ਉਧਰ ਅੱਜ ਤੋਂ 2 ਦਿਨਾਂ ਦੀ ਹੜਤਾਲ ਤੇ ਨੇ ਪੰਜਾਬ ਦੇ ਵਕੀਲ। ਸਟੇਟ ਬਾਰ ਕੌਂਸਲ ਦੇ ਵੱਲੋਂ 2 ਦਿਨਾਂ ਦੀ ਹੜਤਾਲ ਦਾ ਸੱਦਾ ਦਿੱਤਾ ਗਿਆ। ਦੱਸਦੀ ਕਿ ਅੱਜ ਅਤੇ ਕੱਲ 2 ਦਿਨ ਕੰਮਕਾਜ ਠੱਪ ਰੱਖਣਗੇ ਵਕੀਲ। ਤਾਂ ਐਡਵੋਕੇਟ ਹਰਮਨਦੀਪ ਸਿੰਘ ਸੰਧੂ ਤੇ ਝੂਠਾ ਪਰਚਾ ਦਰਜ ਕਰਨ ਦਾ ਇਲਜ਼ਾਮ ਲੱਗਿਆ ਹੈ, ਇਲਜ਼ਾਮ ਲਗਾਇਆ ਗਿਆ। ਮੁਕਤਸਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਪਹਿਲਾਂ ਹੀ ਦੱਸਦੇ ਕਿ ਹੜਤਾਲ ਕਰ ਚੁੱਕਿਆ ਹੈ। ਪੁਲਿਸ ਤੇ ਤੱਥਾਂ ਦੇ ਨਾਲ ਛੇੜਛਾੜ ਤੇ ਹੇਰਾਫੇਰੀ ਤੇ ਇਲਜ਼ਾਮ ਲੱਗੇ ਨੇ ਔਰ ਮੁਕਤਸਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਵੱਲੋਂ ਦੱਸ ਦਈਏ ਕਿ ਮੁਕਤਸਰ ਸਾਹਿਬ ਦੇ ਵਿਧਾਇਕ ਕਾਕਾ ਬਰਾੜ ਦੇ ਬਾਈਕਾਟ ਦਾ ਵੀ ਐਲਾਨ ਕਰ ਦਿੱਤਾ ਗਿਆ। ਦਰਅਸਲ ਪੂਰਾ ਮਾਮਲਾ ਪਿੰਡ ਜਵਾਹਰੇ ਵਾਲਾ ਹੈ ਔਰ ਜਿੱਥੇ 29 ਅਕਤੂਬਰ ਨੂੰ ਹੋਏ ਇੱਕ ਝਗੜੇ ਸੰਬੰਧੀ ਥਾਣਾ ਸਦਰ ਚ ਕ੍ਰਾਸ ਕੇਸ ਦਰਜ ਹੋਣ ਤੋਂ ਸ਼ੁਰੂ ਹੋਇਆ ਸੀ ਇਹ ਵਿਵਾਦ। ਇਸ ਮੁਕੱਦਮੇ 'ਚ ਦੱਸੇ ਕਿ ਸ਼ਾਮਲ ਐਡਵੋਕੇਟ ਹਰਮਨਦੀਪ ਸਿੰਘ ਸੰਧੂ ਅਤੇ ਉਸ ਦੇ ਸਾਥੀਆਂ ਦੇ ਖਿਲਾਫ ਇਰਾਦਾ ਕਤਲ ਦੀ ਧਾਰਾ ਕਥਿਤ ਤੌਰ ਤੇ ਝੂਠੀ ਸੀ, ਜੋ ਕਿ ਬਾਅਦ ਦੇ ਵਿੱਚ ਪੁਲਿਸ ਨੇ ਰੱਦ ਕਰ ਦਿੱਤੀ। ਪਰ ਨਾਲ ਹੀ ਪੁਲਿਸ ਨੇ ਕਥਿਤ ਤੌਰ ਤੇ ਲੜਾਈ ਤੋਂ 2-3 ਦਿਨਾਂ ਬਾਅਦ 31 ਅਕਤੂਬਰ ਨੂੰ ਗੁਰਜੀਤ ਸਿੰਘ ਨੂੰ ਇਸ ਕੇਸ ਵਿੱਚ ਸ਼ਾਮਲ ਕਰਕੇ ਉਸ ਦੇ ਗੰਭੀਰ ਸੱਟਾਂ ਵਿਖਾ ਕੇ ਵਕੀਲ ਦੇ ਖਿਲਾਫ ਸ਼ਿਕਾਇਤ ਕੀਤੀ ਔਰ ਜਦੋਂ ਕਿ ਉਸ ਸਮੇਂ ਵਕੀਲ ਅਤੇ ਉਸ ਦੇ ਸਾਥੀ ਹਸਪਤਾਲ ਦੇ ਵਿੱਚ ਦਾਖਲ ਸਨ। ਤਾਂ ਸੂਰਜ ਪਾਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੂਰਜ, ਮਾਮਲਾ ਅਸੀਂ ਦਰਸ਼ਕਾਂ ਨੂੰ ਦੱਸਿਆ ਸਾਰਾ ਕੀ ਹੈ ਔਰ ਕੀ ਕੁਝ ਹੁਣ ਤੱਕ ਇਸ ਦੇ ਵਿੱਚ ਜਿਹੜੀ ਨਾਰਾਜ਼ਗੀ ਜ਼ਾਹਿਰ ਕੀਤੀ ਜਾ ਰਹੀ ਹੈ?
ਬਿਲਕੁਲ ਜ਼ਾਹਿਰ ਤੌਰ ਤੇ ਮੁਕਤਸਰ ਦੇ ਵਿੱਚ ਹੋਇਆ ਜਿਹੜਾ ਮਾਮਲਾ ਸੀ, ਇਸ ਮਾਮਲੇ ਨੂੰ ਲੈ ਕੇ ਮੁਕਤਸਰ ਦੀ ਬਾਰ ਕੌਂਸਲ ਨੇ ਸਭ ਤੋਂ ਪਹਿਲਾਂ ਐਸਐਸਪੀ ਨਾਲ ਇਸ ਮਾਮਲੇ ਤੇ ਗੱਲ ਕੀਤੀ ਕਿ ਜਿਹੜਾ ਪਰਚਾ ਹੈ ਉਹ ਫੇਕ ਹੋਇਆ ਹੈ, ਕਿ ਜਾਲੀ ਪਰਚਾ ਹੋਇਆ, ਪਰਚਾ ਕੈਂਸਲ ਕੀਤਾ ਜਾਵੇ। ਪੁਲਿਸ ਵੱਲੋਂ ਕੋਈ ਰਿਸਪੌਂਡ ਨਾ ਕਰਨ ਤੋਂ ਬਾਅਦ ਆਖਰਕਾਰ ਗੁੱਸੇ 'ਚ ਆਏ ਵਕੀਲਾਂ ਨੇ ਪਹਿਲਾਂ ਆਪਦੇ ਤੌਰ ਤੇ ਸਟ੍ਰਾਈਕ ਕੀਤੀ ਤੇ ਉਸ ਤੋਂ ਬਾਅਦ 2 ਦਿਨ ਦੀ ਕਾਲ ਦਿੱਤੀ ਗਈ ਹੈ ਪੂਰੇ ਪੰਜਾਬ ਦੇ ਵਿੱਚ। ਪੂਰੇ ਪੰਜਾਬ ਦੇ ਵਿੱਚ ਵਕੀਲ ਭਾਈਚਾਰਾ ਆਪਦੇ ਕੰਮਕਾਜ ਬੰਦ ਰੱਖੇਗਾ, ਕਿਉਂਕਿ ਨਾਰਾਜ਼ਗੀ ਇਹੀ ਹੈ ਕਿ ਵਕੀਲ ਦੇ ਉੱਪਰ ਝੂਠਾ ਪਰਚਾ ਜਿਹੜਾ ਮੁਕਤਸਰ ਦੇ ਵਿੱਚ ਦਰਜ ਹੋਇਆ, ਉਹ ਪਰਚਾ ਜਲਦੀ ਤੋਂ ਜਲਦੀ ਕੈਂਸਲ ਕੀਤਾ ਜਾਵੇ, ਨਿਆਂ ਦਿੱਤਾ ਜਾਵੇ ਔਰ ਇਸ ਤਰ੍ਹਾਂ ਦੀ ਬੋਗਸ FIR ਹੈ ਜਿਹੜੀ ਅੱਗੇ ਤੋਂ ਵੀ ਨਾ ਹੋਵੇ। ਕਿਉਂਕਿ ਇਸ ਤੋਂ ਪਹਿਲਾਂ ਵੀ ਗੱਲ ਕੀਤੀ ਜਾਵੇ, ਚਾਹੇ ਬਠਿੰਡਾ ਦੀ ਹੈ, ਚਾਹੇ ਮੁਕਤਸਰ ਦੇ ਵਿੱਚ ਵੀ, ਪੰਜਾਬ ਦੀਆਂ ਹੋਰ ਵੀ ਕਾਫੀ ਜਗ੍ਹਾ ਦੇ ਉੱਪਰ ਵਕੀਲਾਂ ਦੇ ਬੇਸ਼ੱਕ ਹਮਲੇ ਹੋਏ ਹੈ, ਫਰਜ਼ੀ FIR ਹੋਈਆਂ, ਉਸ ਨੂੰ ਲੈ ਕੇ ਵੀ ਪਹਿਲਾਂ ਵੀ ਵਕੀਲ ਸਟ੍ਰਾਈਕ ਕਰਦੇ ਆ ਰਹੇ ਨੇ। ਹੁਣ 2 ਦਿਨਾਂ ਦੀ ਸਟ੍ਰਾਈਕ ਹੈ ਉਹ ਵਕੀਲਾਂ ਵੱਲੋਂ ਕਰ ਦਿੱਤੀ ਗਈ। ਅੱਗੇ 2 ਦਿਨਾਂ ਤੋਂ ਬਾਅਦ ਕੀ ਅੱਗੇ ਹੋਰ ਕੰਟੀਨਿਊ ਰਹੇਗੀ ਜਾਂ ਇਸ ਦੇ ਵਿੱਚ ਮੁਕਤਸਰ ਪੁਲਿਸ ਕੋਈ ਇਸ ਤੇ ਸੰਗਿਆਨ ਲੈਂਦੀ ਹੈ ਜਾਂ ਇਨਕੁਆਇਰੀ ਕਰਦੀ ਹੈ ਇਸ ਮਾਮਲੇ ਤੇ, ਉਸ ਵਕੀਲ ਨੂੰ ਜੇ ਵਾਕਿਆ ਹੀ ਉਹ ਹਸਪੀਟਲ ਦੇ ਜੋ ਉਸ ਟਾਈਮ ਤੇ ਸੀਗਾ, ਉਸ ਟਾਈਮ ਤੇ ਵਾਰਦਾਤ ਵਾਲੀ ਜਗ੍ਹਾ ਤੇ ਨਹੀਂ ਸੀ, ਤਾਂ ਜ਼ਾਹਿਰ ਤੌਰ ਤੇ FIR cancel ਕਰਨੀ ਬਣਦੀ ਹੈ। ਤਾਂ ਕਰਕੇ ਇਹੀ ਡਿਮਾਂਡ ਹੈ ਜਿਹੜੀ ਉਹ ਵਕੀਲ ਕਰਦੇ ਨਜ਼ਰ ਆ ਰਹੇ ਨੇ ਜੀ।
ਠੀਕ ਹੈ, ਸ਼ੁਕਰੀਆ ਸੂਰਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਮਾਮਲਾ ਵੱਡਾ ਹੈ। ਤਾਂ ਸਟੇਟ ਬਾਰ ਕੌਂਸਲ ਦੇ ਵੱਲੋਂ ਦੱਸੇ ਕਿ 2 ਦਿਨਾਂ ਦੀ ਹੜਤਾਲ ਦਾ ਸੱਦਾ ਜਿਹੜਾ ਹੈ ਉਹ ਦਿੱਤਾ ਗਿਆ ਹੈ ਔਰ ਹੜਤਾਲ ਆਪਣੇ ਆਪ ਦੇ ਵਿੱਚ ਸਮਝਿਆ ਜਾ ਸਕਦਾ ਹੈ ਕਿ ਕੰਮਕਾਜ ਠੱਪ ਰਹੇਗਾ, ਯਾਨੀ ਕਿ ਪਹਿਲਾਂ ਤੋਂ ਹੀ ਜਿਹੜੇ ਕੋਰਟ ਕਚਹਿਰੀ ਦੇ ਮਾਮਲੇ ਨੇ, ਇਹ ਸਭ ਜਾਣਦੇ ਨੇ ਕਿ ਬਹੁਤ ਜ਼ਿਆਦਾ ਲੰਮਾ ਸਮਾਂ ਇਹਨਾਂ ਨੂੰ ਜਿਹੜਾ ਹੈ ਜਦੋਂ ਚੱਲਦੇ ਨੇ ਤਾਂ ਫਿਰ ਲੋਕ ਪਰੇਸ਼ਾਨ ਹੁੰਦੇ ਨੇ ਜਿਨ੍ਹਾਂ ਦੇ ਸਾਰੇ ਮਾਮਲੇ ਕੋਰਟ ਵਿੱਚ ਹੁੰਦੇ ਨੇ। ਤਾਂ ਫਿਰ ਜੇ 2 ਦਿਨ ਦੀ ਹੜਤਾਲ ਹੈ ਤਾਂ ਕੰਮਕਾਰ ਸੁਭਾਵਿਕ ਤੌਰ ਤੇ ਪ੍ਰਭਾਵਿਤ ਹੋਏਗਾ, ਵੱਡੇ ਪੱਧਰ ਤੇ ਕੰਮਕਾਰ ਜਿਹੜਾ ਹੈ ਪ੍ਰਭਾਵਿਤ ਹੋਏਗਾ ਔਰ ਸਾਰਾ ਮਾਮਲਾ ਪਰਚੇ ਦੇ ਨਾਲ ਇੱਕ ਜੁੜਿਆ ਹੈ। ਐਡਵੋਕੇਟ ਹਰਮਨਦੀਪ ਸਿੰਘ ਸੰਧੂ ਤੇ ਝੂਠਾ ਪਰਚਾ ਦਰਜ ਕਰਨ ਦੇ ਇਲਜ਼ਾਮ ਨੇ ਔਰ ਇਹਨਾਂ ਇਲਜ਼ਾਮਾਂ ਦੇ ਚੱਲਦੇ ਹੀ ਇਹ 2 ਦਿਨ ਕੰਮਕਾਰ ਜਿਹੜਾ ਹੈ ਠੱਪ ਰਹੇਗਾ, ਵਕੀਲਾਂ ਨੇ ਕਹਿ ਦਿੱਤਾ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਮਾਮਲਾ ਕਾਫੀ ਅਹਿਮ ਹੈ। ਕੁਲਦੀਪ ਕੌਰ ਸਾਡੇ ਨਾਲ ਮੀਤ ਪ੍ਰਧਾਨ ਨੇ ਮੁਕਤਸਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ, ਫੋਨ ਲਾਈਨ ਤੇ ਮੌਜੂਦ ਨੇ। ਸਵਾਗਤ ਹੈ ਮੈਡਮ news18 punjab ਤੇ। ਤਾਂ ਜੀ, ਤਾਂ ਸਾਰਾ ਮਾਮਲਾ ਜਿਹੜਾ ਹੈ ਕਾਫੀ ਅਸੀਂ ਕਹਿ ਸਕਦੇ ਹਾਂ ਇਸ ਵੇਲੇ ਉਲਝਿਆ ਹੋਇਆ ਹੈ।
Thank you ma'am, thank you.
2 ਦਿਨ ਦੀ ਹੜਤਾਲ ਹੈ, ਮੁੱਖ ਮੰਗਾਂ ਤੁਹਾਡੀਆਂ ਕੀ ਨੇ?
ਹਾਂਜੀ ਮੈਮ, ਮੁੱਖ ਮੰਗਾਂ ਸਾਡੀਆਂ ਪਹਿਲੇ ਦਿਨ ਤੋਂ ਇਹੀ ਹੈ ਜੀ ਕਿ ਸਾਡੇ ਜੋ ਹਰਮਨਦੀਪ ਸਿੰਘ ਸੰਧੂ ਐਡਵੋਕੇਟ ਨੇ, ਉਹਨਾਂ ਦੇ ਸੱਟਾਂ ਵੱਜੀਆਂ, ਪਰ ਪਰਚਾ ਦਰਜ ਨਹੀਂ ਹੋਇਆ ਵਿਰੋਧੀ ਧਿਰ ਤੇ, ਤੇ ਸਾਡੇ ਤੇ ਉਲਟਾ ਜਿਹੜੇ ਵਕੀਲ ਸਾਹਿਬ ਨੇ 307 ਦਾ ਪਰਚਾ ਦਰਜ ਹੋ ਗਿਆ ਸੀ।
ਜੀ ਜੀ ਹੂੰ
ਸਾਡੀਆਂ ਇਹੀ ਮੰਗਾਂ ਜੀ, ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਹੂੰ ਤੁਹਾਨੂੰ ਕੀ ਲੱਗਦਾ? ਇੱਕ ਵਾਰ ਇੱਕ ਤਾਂ ਬੇਨਤੀ ਹੈ, ਤੁਸੀਂ ਟੀਵੀ 'ਚ ਆਵਾਜ਼ ਨਾ ਸੁਣਿਓ, ਗੱਲਬਾਤ ਨਹੀਂ ਹੋ ਸਕੇਗੀ, ਫੋਨ ਤੇ ਗੱਲ ਕਰਿਓ।
ਹਾਂਜੀ।
ਦੂਸਰਾ ਇਹ ਕਿ ਅਸਲ 'ਚ ਸ਼ੁਰੂਆਤ ਜੇਕਰ ਅਸੀਂ ਅਗਰ ਬਹੁਤ ਥੋੜੇ ਸ਼ਬਦਾਂ ਤੋਂ ਤੁਸੀਂ ਸਾਨੂੰ ਸਾਰਾ ਮਾਮਲਾ ਦੱਸ ਸਕੋ ਕਿ ਕਿੱਥੋਂ ਹੁੰਦੀ ਹੈ, ਹੁਣ ਤੱਕ ਕਿੱਥੇ ਤੱਕ ਹੈ ਔਰ ਕਿਉਂ ਇਹ ਨੌਬਤ ਆਈ ਹੋਈ ਹੈ।
ਮੈਮ, 29 ਤਰੀਕ ਨੂੰ ਹੁੰਦੀ ਹੈ ਜੀ ਲੜਾਈ ਪਿੰਡ ਜਵਾਰੇ ਵਾਲਾ ਦੋ ਧਿਰਾਂ ਦੇ ਵਿੱਚ।
ਜੀ।
ਉਹਦੇ ਵਿੱਚ ਸਾਡੇ ਹਰਮਨਦੀਪ ਸਿੰਘ ਸੰਧੂ ਨੇ ਉਹਦੇ 8 ਸੱਟਾਂ ਵੱਜੀਆਂ, ਦੋ ਜਿਹੜੀਆਂ ਸੱਟਾਂ ਸਿਰ ਦੇ ਵਿੱਚ ਵੱਜੀਆਂ ਉਹ ਬਹੁਤ ਹੀ ਗ੍ਰੀਵੀਅਸ ਸੀ।
ਹੂੰ
307 ਦਾ ਪਰਚਾ ਹੋਣਾ ਚਾਹੀਦਾ ਸੀ ਜੋ ਕਿ ਨਹੀਂ ਹੋਇਆ। ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕੀਤੀ ਆਪਦੇ ਲੈਵਲ ਤੇ ਕਿ ਸਰ ਜੋ ਵੀ ਅਫਸਰ ਸੀਗੇ ਕਿ ਮੈਡੀਕਲ ਰਿਪੋਰਟ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ, ਬਟ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜੀ
ਤਾਂ 2 ਤਰੀਕ ਨੂੰ ਸੀਐਮ ਸਾਹਿਬ ਆਏ ਸੀ ਮੁਕਤਸਰ, ਅਸੀਂ ਆਪਦਾ ਪੀਸਫੁਲੀ ਜੋ ਪ੍ਰੋਟੈਸਟ ਕੀਤਾ ਤੇ ਸੀਐਮ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ, ਬਟ ਸਾਨੂੰ ਟਾਈਮ ਨਹੀਂ ਦਿੱਤਾ ਗਿਆ।
ਹੂੰ ਹੂੰ
ਚਲੋ ਅਸੀਂ ਉੱਥੋਂ ਵਾਪਸ ਆ ਗਏ ਜੀ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਬੁਲਾਇਆ, ਉਹਨਾਂ ਨੇ ਸਾਡੀ ਗੱਲ ਸੁਣੀ।
ਜੀ।
307 ਜੋ ਲੱਗੀ ਸੀ ਸਾਡੇ ਵਕੀਲ ਸਾਹਿਬ ਤੇ, ਉਹ ਡਿਲੀਟ ਕਰਤੀ ਜੀ ਉਸ ਤੋਂ ਬਾਅਦ।
ਹੂੰ
ਬਟ ਸਾਨੂੰ ਜਦੋਂ ਪਤਾ ਲੱਗਿਆ ਕਿ 326 ਲਾਤੀ ਦੁਬਾਰਾ, ਤੇ ਮੈਡੀਕਲ ਰਿਪੋਰਟ ਜਦੋਂ ਅਸੀਂ ਚੈੱਕ ਕੀਤੀ ਉਦੋਂ ਸਾਨੂੰ ਪਤਾ ਲੱਗਾ ਕਿ ਜਿਹੜੀ 326 ਲੱਗੀ ਉਹ ਬਿਲਕੁਲ ਹੀ ਗਲਤ ਹੈ, ਕਿਉਂਕਿ 31 ਤਰੀਕ ਨੂੰ ਇੱਕ ਨਵਾਂ ਬੰਦਾ ਐਡਮਿਟ ਹੋ ਗਿਆ ਜਿਹਦਾ ਇਹ ਲੜਾਈ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ।
ਜੀ। ਹੂੰ ਹੂੰ
ਤੇ ਉਹ MLR ਜਦੋਂ ਮੈਡੀਕਲ ਰਿਪੋਰਟ ਦੇਖੀ ਨਾ ਉਹਦੀ, ਗੁਰਜੀਤ ਸਿੰਘ ਨਾਂ ਦਾ ਬੰਦਾ, ਉਹਦੇ ਵਿੱਚ ਡਾਕਟਰ ਸਾਹਿਬ ਨੇ ਸਪੈਸੀਫਿਕਲੀ ਲਿਖਿਆ ਕਿ ਜਿਹੜੀ ਉਹਦੀ ਇੰਜਰੀ ਦੀ ਡਿਊਰੇਸ਼ਨ ਹੈ ਉਹ 6 ਆਵਰਸ ਹੈ, ਕਿ 6 ਘੰਟੇ ਪਹਿਲਾਂ ਵੱਜੀ ਉਹਦੇ ਸੱਟ 31 ਤਰੀਕ ਨੂੰ।
ਹੂੰ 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 ਹੂੰ
ਤੇ ਫਿਰ ਮੈਂ ਇੱਥੋਂ ਸਾਬਤ ਹੁੰਦਾ 326 ਤਾਂ ਸਰਾਸਰ ਗਲਤ ਹੈ।
ਸਾਡੇ ਵਕੀਲ ਸਾਹਿਬ ਦਾ ਤਾਂ ਉਹ ਸੱਟ ਨਾਲ ਕੋਈ ਲੈਣਾ ਦੇਣਾ ਹੀ ਨਹੀਂ
ਜੀ।
ਹੁਣ ਸਾਡੀ ਇਹੋ ਡਿਮਾਂਡ ਹੈ ਕਿ ਜੋ 326 ਲਾਈ ਹੈ, ਉਹ ਡਿਲੀਟ ਕੀਤੀ ਜਾਵੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕੁਲਦੀਪ ਕੌਰ ਜੀ news18 punjab ਦੇ ਨਾਲ ਗੱਲਬਾਤ ਕਰਨ ਲਈ।
ਹਾਂਜੀ।
ਤਾਂ ਕੁੱਲ ਮਿਲਾ ਕੇ ਇਹ ਮੰਗਾਂ ਨੇ ਔਰ ਇਸ ਨੂੰ ਲੈ ਕੇ 2 ਦਿਨ ਦੀ ਹੜਤਾਲ ਕੀਤੀ ਹੋਈ ਹੈ ਪੰਜਾਬ ਦੇ ਵਕੀਲਾਂ ਨੇ।